ਜਾਣੀ ਕਿ ਕਬਜ਼ਾ ਹਟਾਇਆ ਗਿਆ ਜੀ, ਕਬਜ਼ੇ ਤੇ ਹਟਾਇਆ ਗਿਆ, ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਾਂ ਕੋਈ ਮਸਲਾ ਮਸਲਾ ਨਹੀਂ ਹੈ।
ਪੰਜਾਬ ਪੁਲਿਸ ਦਾ ਐਕਸ਼ਨ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹ ਕਿੰਨਾ ਸਕਸੈਸਫੁਲ?
ਈਓ ਸਾਹਿਬ, ਤੁਹਾਨੂੰ ਨੋਟਿਸ ਆਇਆ ਜੀ, ਵਕੀਲ ਸਾਹਿਬ ਕਹਿੰਦੇ ਤੁਸੀਂ ਕੋਈ ਕਰੋ ਬੋਲੋਗੇ ਜੀ ਉੱਤੇ? ਤੁਸੀਂ ਕੋਰਟ ਦੀ ਪਰਵਾਹ ਨਹੀਂ ਕਰਦੇ ਜੀ? ਸਰ, ਉਹਨਾਂ ਨਾਲ ਵਕੀਲ ਸਾਹਿਬ ਆਏ, ਉਹ ਕਹਿੰਦੇ ਵੀ ਕੋਰਟ 'ਚ ਪੇਸ਼ ਨਹੀਂ ਹੋਏ, ਈਓ ਸਾਹਿਬ ਸਿੱਧਾ ਢਾਉਣ ਆ ਗਏ। ਤੁਹਾਨੂੰ ਨੋਟਿਸ ਆਇਆ ਜੀ?
ਮੈਂ ਰੁਕਦਾ ਰੁਕਦਾ, ਮੈਂ ਹੱਲੇ ਦੇਖਿਆ, ਮੈਨੂੰ ਨਹੀਂ ਪਤਾ ਨੋਟ।
ਕ੍ਰਾਈਮ ਜਿਹੜਾ ਹੁੰਦਾ ਨਾ, ਉਹ ਐਵਰ ਇਵੋਲਵਿੰਗ ਪ੍ਰੋਸੈਸ ਹੁੰਦਾ ਹੈ।
ਮਾੜੇ ਕੰਮ ਕਰਨ ਤੋਂ ਬਚੋ ਜਿੰਨੇ ਵੀਰ ਬਚ ਸਕਦੇ ਨੇ, ਕਿਉਂਕਿ ਮਾੜੇ ਕੰਮ ਦਾ ਨਤੀਜਾ ਵੀ ਮਾੜਾ ਹੀ ਹੁੰਦਾ ਹੈ। ਦੋਸਤੋ, ਅੱਜ ਜਗਰਾਉਂ ਦੇ ਵਿੱਚ ਇੱਕ ਵਾਰ ਤੋਂ ਫਿਰ ਤੋਂ ਘਰ ਢਾਏ ਜਾ ਰਹੇ ਨੇ। ਸਰਕਾਰ ਦਾ ਪੀਲਾ ਪੰਜਾ ਚੱਲਿਆ ਹੈ। ਕਿਹਾ ਇਹ ਗਿਆ ਕਿ ਇਹ ਅਸੀਂ ਯੁੱਧ ਨਸ਼ਿਆਂ ਵਿਰੁੱਧ ਹੈ, ਪਰ ਘਰ ਉਹ ਢਾਏ ਨੇ ਜਿਹੜੇ ਨਜਾਇਜ਼ ਉਸਾਰੀਆਂ ਤੇ ਬਣੇ ਨੇ ਅਤੇ ਪੁਲਿਸ ਅਧਿਕਾਰੀਆਂ ਦੇ ਦੱਸਣ ਮੁਤਾਬਕ ਇਹ ਇਹਨਾਂ ਤੇ ਵੀ ਸੋਲਾਂ ਤੋਂ ਸਤਾਰਾਂ ਪਰਚੇ ਨੇ ਐਨਡੀਪੀਐਸ ਦੇ, ਜਿਹਦੇ ਤਹਿਤ ਇਹ ਕਾਰਵਾਈ ਵੱਡੀ ਪੰਜਾਬ ਦੇ ਵਿੱਚ ਹੋ ਰਹੀ ਹੈ। ਇਹ ਤਸਵੀਰਾਂ ਜਗਰਾਉਂ ਦੀਆਂ ਨੇ। ਜੇਸੀਬੀ ਪੀਲਾ ਪੰਜਾ ਚੱਲ ਰਿਹਾ ਆ। ਸ਼ੁਰੂਆਤ ਹੋਈ ਹੈ ਜੀ ਘਰ ਢਾਉਣ ਦੀ ਤੇ ਨਾਲ ਦੀ ਨਾਲ ਅੱਗੇ ਕੀ ਕੁਝ ਹੁੰਦਾ, ਤੁਹਾਨੂੰ ਸਾਰਾ ਤਸਵੀਰਾਂ ਦੇ ਵਿੱਚ ਦਿਖਾਵਾਂਗੇ। ਮੌਕੇ ਤੇ ਜਗਰਾਉਂ ਸ਼ਹਿਰ ਦੇ ਐਸਐਸਪੀ, ਡੀਐਸਪੀ ਸਾਹਿਬਾਨ, ਇੰਸਪੈਕਟਰ ਸਾਹਿਬਾਨ ਅਤੇ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਤੈਨਾਤ ਕੀਤੀ ਗਈ ਹੈ। ਦੇਖ ਰਹੇ ਹੋ ਤੁਸੀਂ, ਜੇਸੀਬੀ ਕੰਧਾਂ ਢਾਹ ਰਹੀ ਹੈ ਤੇ ਹੌਲੀ ਹੌਲੀ ਇਹ ਲੈਂਟਰ ਵੱਲ ਨੂੰ ਹੋਣਗੇ। ਆਓ ਗੱਲ ਕਰਾਉਂਦੇ ਆ ਐਸਐਸਪੀ ਸਾਹਿਬ ਨਾਲ।
ਡਾਇਰੈਕਸ਼ਨਸ ਦੇ ਉੱਤੇ ਸਿਵਲ ਤੇ ਪੁਲਿਸ ਅਥਾਰਟੀਜ਼ ਵੱਲੋਂ ਕੰਬਾਈਨਲੀ ਅੱਜ ਆਪਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਸਾਨੂੰ ਮ, ਸਾਡੇ ਡੀਸੀ ਸਾਹਿਬ ਲੁਧਿਆਣਾ ਜੀ ਵੱਲੋਂ ਲਿਖ ਕੇ ਆਇਆ ਸੀ ਕਿ ਕੋਈ ਇਨਕਰੋਚਮੈਂਟ ਇੱਥੇ ਹੋਈ ਹੋਈ ਹੈ। ਅ, ਇੰਦਰਜੀਤ ਕੌਰ ਤੇ ਉਹਦੇ ਹਸਬੰਡ ਹੈ ਹਰਪ੍ਰੀਤ ਲੌਂਗਾ, ਇਹਨਾਂ ਦੇ ਕਰੀਬ ਪੰਦਰਾਂ ਐਫ ਆਈ ਆਰ ਦਰਜ ਹੈਗੀਆਂ ਨੇ ਐਨਡੀਪੀਐਸ ਦੀਆਂ ਤੇ ਹੋਰ ਹੀਨੀਅਸ ਕ੍ਰਾਈਮਸ ਦੀਆਂ। ਸੋ ਉਹਨਾਂ ਨੇ ਇਹ ਕਬਜ਼ਾ ਕੀਤਾ ਹੋਇਆ ਹੈ। ਸੋ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਕਬਜ਼ਾ ਹਟਾਉਣ ਲਈ ਤੇ ਉਹੀ ਕਾਰਵਾਈ ਚੱਲ ਰਹੀ ਹੈ।
ਜਾਣੀ ਕਿ ਕਬਜ਼ਾ ਹਟਾਇਆ ਗਿਆ ਜੀ, ਕਬਜ਼ੇ ਤੇ ਹਟਾਇਆ ਗਿਆ, ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਾਂ ਕੋਈ ਮਸਲਾ ਮਸਲਾ ਨਹੀਂ ਹੈ।
ਨਹੀਂ, ਐਫ ਆਈ ਆਰ ਦਰਜ ਹੈਗੀਆਂ ਜੀ ਇਹਨਾਂ ਦੇ ਐਨਡੀਪੀਐਸ ਦੀਆਂ, ਪੰਦਰਾਂ ਐਫ ਆਈ ਆਰ ਦਰਜ ਹੈਗੀਆਂ।
ਸਰ, ਉਹਨਾਂ ਨਾਲ ਵਕੀਲ ਸਾਹਿਬ ਆਏ, ਉਹ ਕਹਿੰਦੇ ਵੀ ਕੋਰਟ 'ਚ ਪੇਸ਼ ਨਹੀਂ ਹੋਏ, ਈਓ ਸਾਹਿਬ ਸਿੱਧਾ ਢਾਉਣ ਆ ਗਏ ਵੀ ਇਸ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਉੱਥੇ।
ਤੁਸੀਂ ਦੇਖੋ ਜੀ, ਦੋ ਹਜ਼ਾਰ ਛੇ ਤੋਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੈ।
ਜੀ।
ਵੀਹ ਸਾਲ ਹੋ ਗਏ, ਵੀਹ ਸਾਲ 'ਚ ਤਾਂ ਇਹ ਡਿਫੈਂਡ ਨਹੀਂ ਕਰ ਪਾਏ ਤੇ ਹੁਣ ਇੱਕ ਦਿਨ ਜਦੋਂ ਕਾਰਵਾਈ ਹੋਣੀ ਹੈ, ਉਦਣ ਸਵੇਰੇ ਆ ਕੇ ਇਹ ਇਸ ਤਰ੍ਹਾਂ ਦੀ ਗੱਲ ਕਰ ਰਹੇ ਆ। ਕੋਈ ਕੋਰਟ ਦਾ ਸਟੇ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਿਰਫ ਕੋਰਟ 'ਚ ਐਪਲੀਕੇਸ਼ਨ ਲਗਾਈ ਹੈ। ਸੋ ਉਹਦੇ ਨਾਲ ਬਾਕੀ ਤੁਹਾਨੂੰ ਬੈਟਰ ਈਓ ਸਾਹਿਬ ਦੱਸ ਸਕਦੇ ਹੈਗੇ ਆ। ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਜੋ ਮੈਨੂੰ ਬਰੀਫ ਕੀਤਾ ਗਿਆ ਅਫਸਰਸ ਵੱਲੋਂ, ਉਹ ਇਹੀ ਹੈ। ਸੋ I think ਇਹ ਤਾਂ ਪ੍ਰਿੰਸੀਪਲ ਆਫ ਨੈਚੁਰਲ ਜਸਟਿਸ ਕਹਿੰਦਾ ਨਹੀਂ ਨਾ।
ਸਰ, ਇੱਕ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਅੱਜ ਵੀ ਨਸ਼ਾ ਵਿਕ ਰਿਹਾ, ਨਸ਼ਾ ਉਵੇਂ ਹੀ ਵਿਕ ਰਿਹਾ, ਥੋੜਾ ਘਟਿਆ ਜ਼ਰੂਰ ਹੈ, ਪਰ ਉਹਨਾਂ ਲਈ ਤੁਹਾਡੀ ਕੀ ਕਹਿਣਾ? ਉਹਨਾਂ ਬਾਰੇ ਜਿਹੜੇ ਸਮਗਲਰ ਵੇਚ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ?
ਅ, ਇਹ ਆਨਗੋਇੰਗ ਪ੍ਰੋਸੈਸ ਹੈ ਜੀ। ਕਾਫੀ ਬੰਦੇ ਅਸੀਂ ਅੰਦਰ ਦਿੱਤੇ ਹੈਗੇ ਨੇ। ਸਪਲਾਇਰ, ਪੈਡਲਰ, ਜਿਹੜਾ ਅੱਜ ਕਾਰਵਾਈ ਹੋ ਰਹੀ ਹੈ, ਇਹਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਦੋਨੋਂ ਹੀ ਹਸਬੈਂਡ ਵਾਈਫ ਅੰਦਰ ਹੈ ਜੇਲ੍ਹ ਦੇ। ਸੋ ਇਹਦੇ ਨਾਲ ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਤਸਦੀਕ ਕਰਦੀ ਹੈ ਗੱਲ ਕਿ ਪੰਜਾਬ ਪੁਲਿਸ ਦਾ ਐਕਸ਼ਨ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹ ਕਿੰਨਾ ਸਕਸੈਸਫੁਲ।
ਆਉਣ ਵਾਲੇ ਸਮੇਂ 'ਚ ਕੀ ਰਹੂਗਾ ਤੁਹਾਡਾ ਪ੍ਰੋਸੈਸ ਆਉਣ ਵਾਲੇ ਸਮੇਂ ਦੇ ਵਿੱਚ?
ਆਉਣ ਵਾਲੇ ਸਮੇਂ 'ਚ ਵੀ ਜੀ ਇਹੀ ਬਿਲਕੁਲ ਚੱਲਦਾ ਰਹੂਗਾ। ਪ੍ਰਾਪਰਟੀ ਫਰੀਜ਼ ਵੀ ਹੋਣਗੀਆਂ ਤੇ ਪ੍ਰਾਪਰਟੀ ਦੇ ਉੱਤੇ ਵੀ ਕਾਰਵਾਈ ਹੋਣਗੀਆਂ, ਅ, ਜਿਹੜੀਆਂ ਅਠਾਹਠ ਐਫ ਦੀਆਂ ਕਾਰਵਾਈਆਂ ਨੇ, ਮੁੜ ਕੇ ਬੰਦਿਆਂ ਦੇ ਉੱਤੇ ਜਿਹੜੀਆਂ ਸਮਗਲਰ ਹੈ, ਲਿਸਟਡ ਪੈਡਲਰ ਹੈ, ਜਿਹੜੇ ਵੀ ਕੋਈ ਬੰਦੇ ਸਾਡੇ ਨਿਗਾਹ 'ਚ ਆਣਗੇ, ਉਹਨਾਂ ਦੇ ਉੱਤੇ ਕਾਰਵਾਈਆਂ ਵੀ ਉਸੇ ਤਰ੍ਹਾਂ ਐਫ ਆਈ ਆਰ ਵੀ ਦਰਜ ਹੋਣਗੀਆਂ ਤੇ ਮੁੜ ਕੇ ਅ, ਅਸੀਂ ਫਾਰਵਰਡ ਬੈਕਵਰਡ ਲਿੰਕਸ ਵੀ ਉਹਨਾਂ ਦੇ ਚੈੱਕ ਕਰ ਰਹੇ ਵੀ ਕਿੱਥੋਂ ਲੈ ਕੇ ਆਏ ਆ। ਸੋ ਇਹ ਬੜਾ ਮਤਲਬ ਇਹ ਜੇ ਮੈਂ ਇਹਨੂੰ ਕਹਾਂ ਮਤਲਬ ਇੱਕ ਲਾਈਨ 'ਚ ਇਹਨੂੰ ਬਿਆਨ ਕਰਨਾ ਬੜਾ ਔਖਾ ਹੈ। ਸੋ ਇਹ ਬੜਾ ਕੰਪਰੀਹੈਂਸਿਵ ਸਾਡਾ ਪ੍ਰੋਗਰਾਮ ਹੈ। ਨਾਲ ਨਾਲ ਅਵੇਅਰਨੈਸ ਕੈਂਪਸ ਹੈ ਜਿਹੜੇ ਚੱਲ ਰਹੇ, ਅ, ਅਲੱਗ-ਅਲੱਗ ਸਪੋਰਟਸ ਦੇ ਇਵੈਂਟਸ ਹੈ ਉਹ ਵੀ ਚੱਲ ਰਹੇ। ਸੋ ਬੜਾ ਵਿਆਪਕ, ਬੜਾ ਇੱਕ ਮਲਟੀ ਡਾਈਮੈਂਸ਼ਨਲ ਅਪਰੋਚ ਹੈ।
ਲਾਸਟ ਸਵਾਲ ਆ ਸਰ ਮੇਰਾ, ਜਿਹੜੇ ਅ, ਅੱਜ ਜਗਰਾਉਂ ਦੀ ਮੈਂ ਖਾਸ ਤੌਰ ਤੇ ਗੱਲ ਕਰਾਂ, ਜਿਹੜੇ ਟੀਨੇਜਰ ਬੱਚੇ ਆ, ਸੁਣਿਆ ਗਿਆ ਜਿਹੜੇ ਸਾਡੇ ਸੋਰਸਸ ਇਹ ਪਤਾ ਲੱਗਿਆ ਵੀ ਹੁਣ ਪੁਰਾਣੇ ਸਮਗਲਰ ਤਾਂ ਘਰੇ ਬਹਿ ਗਏ ਜਾਂ ਪਰਚੇ ਪਾ ਕੇ ਜੇਲ੍ਹ ਭੇਜ ਦਿੱਤੇ ਗਏ, ਜਿਹੜੇ ਪੰਦਰਾਂ ਤੋਂ ਵੀਹ ਸਾਲ ਦੇ ਬੱਚੇ ਨੇ ਹੁਣ ਉਹ ਮੋਟਰਸਾਈਕਲਾਂ ਤੇ ਸ਼ਹਿਰ ਦੇ ਵਿੱਚ ਘੁੰਮ ਕੇ ਉਹ ਵੇਚਦੇ ਨੇ।
ਤੁਸੀਂ ਦੇਖੋਗੇ ਜੀ, ਅ, ਜੇ ਤੁਸੀਂ ਸਾਡਾ ਡਾਟਾ ਵੀ ਚੈੱਕ ਕੇ ਦੇਖੋ ਤਾਂ ਕੁਝ ਜੁਵੈਨਾਈਲਸ ਤੇ ਵੀ, ਜਿਵੇਂ ਤੁਸੀਂ ਗੱਲ ਕੀਤੀ, ਪਰਚੇ ਹੋਏ ਹੈ। ਸੋ ਜਿਵੇਂ ਜਿਵੇਂ ਦੇਖੋ, ਕ੍ਰਾਈਮ ਜਿਹੜਾ ਹੁੰਦਾ ਨਾ, ਉਹ ਐਵਰ ਇਵੋਲਵਿੰਗ ਪ੍ਰੋਸੈਸ ਹੁੰਦਾ ਹੈ।
ਸਰ।
ਜਿਵੇਂ ਜਿਵੇਂ ਸੁਸਾਇਟੀ ਆਪਣੇ ਆਪ ਨੂੰ ਡਿਵੈਲਪ ਹੁੰਦੀ ਹੈ, ਉਵੇਂ ਉਵੇਂ ਕ੍ਰਿਮੀਨਲਸ ਵੀ ਆਪਣਾ ਆਪਣਾ ਮੋਡਸ ਆਪਰੈਂਡਾਈ ਚੇਂਜ ਕਰ ਲੈਂਦੇ ਆ।
ਜੀ।
ਸੋ ਇਹ ਕਦੇ ਵੀ ਮਤਲਬ ਆਪਾਂ ਜੇ ਕਹਿ ਦਈਏ ਵੀ ਇੱਕੋ ਹੀ ਪੈਟਰਨ ਤੇ ਚੱਲੂਗਾ, ਉਦਾਂ ਨਹੀਂ ਹੁੰਦਾ, ਚੇਂਜ ਹੁੰਦਾ ਰਹਿੰਦਾ। ਸੋ ਪੁਲਿਸ ਵੀ ਉਹਨਾਂ ਤੋਂ ਚਾਰ ਕਦਮ ਅੱਗੇ ਹੀ ਹੈਗੀ ਹੈ ਤੇ ਪੁਲਿਸ ਉਹਨਾਂ ਨੂੰ ਫੜਨ 'ਚ ਪੂਰੀ ਤਰ੍ਹਾਂ ਤੰਦਰੁਸਤ ਹੈ ਤੇ ਅਸੀਂ ਅ, ਵਧੀਆ ਤੁਹਾਨੂੰ ਕਾਰ- ਕਾਰਗੁਜ਼ਾਰੀ ਕੀਤੀ ਵੀ ਹੈ ਤੇ ਅੱਗੇ ਵੀ ਇਸ ਤੋਂ ਤਕੜੀ ਕਰਾਂਗੇ।
ਜੀ। ਜੀ, thank you. ਇਹ ਸਨ ਡਾਕਟਰ ਅੰਕੁਰ ਗੁਪਤਾ, ਐਸਐਸਪੀ ਜਗਰਾਉਂ, ਜਿਹੜੇ ਕਹਿ ਰਹੇ ਆ। ਈਓ ਸਾਹਿਬ, ਤੁਹਾਨੂੰ ਨੋਟਿਸ ਆਇਆ ਜੀ, ਵਕੀਲ ਸਾਹਿਬ ਕਹਿੰਦੇ ਤੁਸੀਂ ਕੋਈ ਕਰੋ ਬੋਲੋਗੇ ਜੀ ਉੱਤੇ?
ਮਿੰਟ ਰੁਕ ਲਓ।
ਤੁਸੀਂ ਕੋਰਟ ਦੀ ਪਰਵਾਹ ਨਹੀਂ ਕਰਦੇ ਜੀ?
ਮੈਂ ਮੈਂ ਰੁਕਦਾ ਰੁਕਦਾ ਮੈਂ ਹੱਲੇ ਦੇਖਿਆ ਨੀ, ਮੈਨੂੰ ਨਹੀਂ ਪਤਾ ਨੋਟ।
ਤੁਹਾਨੂੰ ਨੋਟਿਸ ਆਇਆ ਜੀ। ਉਹ ਵਕੀਲ ਸਾਹਿਬ ਬੋਲ ਰਹੇ ਜੀ, ਉਹਨਾਂ ਦੇ ਬਿਨਾਂ ਨੋਟਿਸ ਤੋਂ ਢਾਇਆ ਗਿਆ ਵਾ।
ਉਹਦੇ ਬਾਰੇ ਉਹ ਕਹਿ ਸਕਦੇ ਨੇ, ਮੈਂ have not received.
ਤੁਸੀਂ ਰਿਸੀਵ ਨਹੀਂ ਕੀਤਾ, ਸਾਈਨ ਤੁਹਾਡੇ।
ਮੈਨੂੰ ਨਹੀਂ ਪਤਾ।
ਸੋ ਇਹ ਸੀਗੇ ਈਓ ਸਾਹਿਬ ਜਿਹੜੇ ਕਹਿੰਦੇ ਮੈਂ ਭਾਈ ਰਿਸੀਵ ਹੀ ਨਹੀਂ ਕੀਤਾ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪੀਲਾ ਪੰਜਾ ਹੈ ਉਹ ਹੁਣ ਕੰਧਾਂ ਹਟਾ ਚੁੱਕਿਆ ਇਸ ਘਰ ਦੀਆਂ ਅਤੇ ਹੁਣ ਹੌਲੀ ਹੌਲੀ ਇਹ ਛੱਤ ਵੱਲ ਹੋਵੇਗਾ। ਜੋ ਸਾਡੇ ਕੋਲੇ ਖਬਰ ਹੈ ਕਿ ਇਸ ਘਰ ਦੇ ਵਿੱਚ ਸਮਾਨ ਉਸੇ ਤਰੀਕੇ ਪਿਆ ਹੈ। ਸੋ ਕੁਝ ਸਮਾਨ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਬਾਹਰ ਵੀ ਕੱਢਿਆ ਗਿਆ ਹੈ ਤੇ ਬਾਕੀ ਸਮਾਨ ਵਿੱਚੇ ਹੀ ਪਿਆ ਹੈ ਤੇ ਇਹ ਘਰ ਨੂੰ ਇਦਾਂ ਹੀ ਢਾਹ ਦਿੱਤਾ ਜਾ ਰਿਹਾ ਹੈ। ਦੱਸਣਾ ਬਣਦਾ ਹੈ ਕਿ ਇਹਨਾਂ ਤੇ ਸੋਲਾਂ ਤੋਂ ਸਤਾਰਾਂ ਪਰਚੇ ਪੁਲਿਸ ਦੇ ਕਹਿਣ ਮੁਤਾਬਕ ਹੈਗੇ ਨੇ ਅਤੇ ਅ, ਹੁਣ ਇਹ ਦੋਨੇ ਤੀਵੀਂ ਮਾਲਕ ਦੋਨੇ ਹੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਪਿੱਛੋਂ ਉਹਨਾਂ ਦਾ ਜਿਹੜਾ ਘਰ ਹੈ ਇਹ ਢਾਹ ਦਿੱਤਾ ਗਿਆ ਹੈ। ਪਰ ਇਸ ਅ, ਬਾਬਤ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਦੇ ਵਕੀਲ ਸਾਹਿਬਾਨ ਵੀ ਇੱਥੇ ਆਏ ਸੀ, ਪਰ ਵਕੀਲ ਸਾਹਿਬਾਨ ਕਹਿੰਦੇ ਇਹਨਾਂ ਨੇ ਕੋਰਟ 'ਚ ਜਵਾਬ ਦਾਇਰ ਨਹੀਂ ਕੀਤਾ ਤੇ ਚੁੱਪ ਚਪੀਤੇ ਘਰ ਢਾਹ ਦਿੱਤਾ ਗਿਆ ਹੈ। ਅਸੀਂ ਈਓ ਸਾਹਿਬ ਨੂੰ ਕੋਰਟ ਦੇ ਵਿੱਚ ਇਹ ਸਵਾਲ ਜ਼ਰੂਰ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਕਿੱਧਰ ਨੂੰ ਜਾਂਦਾ ਹੈ, ਪਰ ਸਰਕਾਰ ਜਿਹੜੀ ਨਸ਼ਾ ਸਮਗਲਰਾਂ ਦੇ ਘਰ ਉਹ ਢਾਹ ਰਹੀ ਹੈ। ਜਗਰਾਉਂ ਦੇ ਵਿੱਚ ਇਹ ਦੂਜੀ ਵੱਡੀ ਕਾਰਵਾਈ ਹੈ। ਪਹਿਲੀ ਕਾਰਵਾਈ ਗਾਂਧੀ ਨਗਰ ਦੇ ਵਿੱਚ ਕੀਤੀ ਗਈ ਸੀ ਅਤੇ ਦੂਜੀ ਕਾਰਵਾਈ ਜਿਹੜੀ ਅੱਜ ਉਹ ਹੋ ਰਹੀ ਹੈ। ਐਸਐਸਪੀ ਜਗਰਾਉਂ ਮੌਕੇ ਤੇ ਨੇ, D S P city Jasjot Singh, S H O city, S H O Sadar, ਇਸ ਤੋਂ ਇਲਾਵਾ ਐਸਐਚਓ ਸਿੱਧਵਾਂ ਬੇਟ ਅਤੇ ਹੋਰ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਕਿ ਇੱਥੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਪੁਲਿਸ ਦੀ ਨਫਰੀ ਵੀ ਕਾਫੀ ਗਿਣਤੀ 'ਚ ਜਿਹੜੀ ਇੱਥੇ ਦੇਖੀ ਜਾ ਸਕਦੀ ਹੈ, ਜੋ ਦੋ ਜੇਸੀਬੀਆਂ ਲਾਈਆਂ ਹੋਈਆਂ ਨੇ ਜੋ ਇਹ ਘਰ ਮਕਾਨ ਢਾਹ ਰਹੀ ਨੇ। ਤੁਸੀਂ ਦੇਖੋ ਵੀ ਨਵਾਂ ਬਣਿਆ ਮਕਾਨ ਹੈ, ਪਰ ਜੇਸੀਬੀਆਂ ਜੇ ਪੰਜੇ ਵੀ ਇਹਨੂੰ ਢਾਉਣ 'ਚ ਅਸਮਰੱਥ ਸਾਬਤ ਹੋ ਰਹੇ ਨੇ। ਬੜੀ ਦਿੱਕਤ ਆ ਰਹੀ ਹੈ, ਪੰਜੇ ਮਾਰੇ ਜਾ ਰਹੇ ਨੇ ਪਰ ਇਹ ਘਰ ਨਹੀਂ ਢਾਇਆ ਜਾ ਰਿਹਾ। ਤਾਂ ਕਈ ਲੋਕਾਂ ਦੇ ਵਿਚਾਰ ਸਾਹਮਣੇ ਆਏ ਨੇ। ਇੱਕ ਅੱਧੇ ਲੋਕ ਤਾਂ ਕਹਿ ਰਹੇ ਨੇ ਕਿ ਸਰਕਾਰ ਪ੍ਰਾਪਰਟੀਆਂ ਸੀਲ ਕਰ ਲਵੇ ਪਰ ਕਿਸੇ ਦਾ ਘਰ ਨਾ ਢਾਵੇ। ਕੁਝ ਲੋਕ ਕਹਿ ਰਹੇ ਨੇ ਬਹੁਤ ਚੰਗੀ ਗੱਲ ਹੈ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੇ ਘਰ ਢਾਏ ਜਾਣੇ ਚਾਹੀਦੇ ਨੇ। ਸੋ ਤੁਹਾਡੀ ਇਸ ਬਾਬਤ ਕੀ ਰਾਏ ਹੈ? ਤੁਸੀਂ ਵੀ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਘਰ ਦਾ ਜਿਹੜਾ ਲੋੜੀਂਦਾ ਸਮਾਨ ਹੁੰਦਾ, ਮੰਜੇ ਵਗੈਰਾ, ਆ ਜਾਲੀ ਵਗੈਰਾ ਤੇ ਕੱਪੜੇ ਸੁਕਾਉਣ ਵਾਲਾ ਸਟੈਂਡ, ਇਹ ਸਾਰਾ ਕੁਝ ਜੋ ਕਿ ਜੇਸੀਬੀ ਦੀ ਲਪੇਟ ਦੇ ਵਿੱਚ ਆ ਚੁੱਕਿਆ ਹੈ ਅਤੇ ਜੇਸੀਬੀ ਇਹ ਸਾਰੇ ਸਮਾਨ ਨੂੰ ਖਿੱਚ ਕੇ ਬਾਹਰ ਲਿਆਈ ਹੈ। ਇਸ ਤੋਂ ਇਲਾਵਾ ਸਿਲੰਡਰ ਸੀਗਾ, ਉਹ ਮੁੰਡਿਆਂ ਨੇ ਚੱਕ ਕੇ ਬਾਹਰ ਕਰ ਦਿੱਤਾ ਹੈ। ਸਿਲੰਡਰ ਤੋਂ ਬਾਅਦ ਜਿਹੜੀ ਵਾਸ਼ਿੰਗ ਮਸ਼ੀਨ ਆ ਉਹ ਵੀ ਚੱਕ ਕੇ ਬਾਹਰ ਲਿਆਂਦੀ ਗਈ ਹੈ। ਲਓ ਜੀ, ਲੈਂਟਰ ਵੱਲ ਨੂੰ ਹੋ ਚੁੱਕੀਆਂ ਨੇ ਜੇਸੀਬੀਆਂ। ਦੇਖੋ ਤੁਸੀਂ ਕਿਸ ਤਰੀਕੇ ਲੈਂਟਰ ਵੀ ਢਾਇਆ ਜਿਹੜਾ ਜਾ ਰਿਹਾ ਹੈ। ਸੋ ਮਾੜੇ ਕੰਮ ਕਰਨ ਤੋਂ ਬਚੋ ਜਿੰਨੇ ਵੀਰ ਬਚ ਸਕਦੇ ਨੇ, ਕਿਉਂਕਿ ਮਾੜੇ ਕੰਮ ਦਾ ਨਤੀਜਾ ਵੀ ਮਾੜਾ ਹੀ ਹੁੰਦਾ।
ਆਹ ਵਾਲਾ ਗੁਲਾਬੀ ਪੱਗ ਲੋਟ ਐਮਸੀ ਆ। ਜੋਗੜੇ ਉਹਨਾਂ ਨੂੰ ਜਾਣਦਾ।
ਜਾਣਦਾ, ਜਾਣਦਾ।
ਉਹਨਾਂ ਦਾ ਵਾ।
ਉਹ ਡੈਡੀ ਦੇ ਦੇਖੋ।
ਨਹੀਂ, ਉਹ ਤਾਂ ਪਿਓ ਸੀਗਾ।
ਪਿਓ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜੇਸੀਬੀਆਂ ਨੇ ਲੈਂਟਰ ਢਾਤਾ ਹੈ ਤੇ ਬਾਕੀ ਹੁਣ ਇਹ ਘਰ ਸਿੱਟ ਦੇਣਗੇ। ਇਸ ਲਈ ਮਾੜੇ ਕੰਮ ਕਰਨ ਤੋਂ ਸੰਕੋਚ ਕਰੋ। ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।